ਦੂਜੇ ਨੰਬਰ ਤੇ ਇੱਕ ਜਿਹੜਾ ਬਿਆਨ ਆਇਆ ਅੱਜ ਡੀਜੀਪੀ ਪੰਜਾਬ ਦਾ ਕਿ ਚੋਣ ਨਤੀਜਿਆਂ ਤੋਂ ਬਾਅਦ ਗੈਂਗਸਟਰਾਂ ਦੇ ਖਿਲਾਫ ਸਖਤ ਕਾਨੂੰਨ ਬਣੂਗਾ। ਬੜੀ ਅੱਛੀ ਗੱਲ ਹੈ ਕਿ ਚੋਣ ਨਤੀਜਿਆਂ ਤੋਂ ਬਾਅਦ ਸਖਤ ਕਾਨੂੰਨ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ ਅਫਸਰਾਂ 'ਚ। ਪਰ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਇੱਥੇ ਕਿ ਚੋਣ ਨਤੀਜਿਆਂ ਤੋਂ ਪਹਿਲਾਂ ਕਿਉਂ ਨਹੀਂ ਬਣੇ ਇਹ ਕਾਨੂੰਨ? ਕਿੰਨੇ ਮਾਵਾਂ ਦੇ ਪੁੱਤ ਮਰਵਾਤੇ ਜੀ ਗੈਂਗ ਲੜਾਈਆਂ 'ਚ, 20-20, 21-21 ਸਾਲ ਦੇ ਜਵਾਕ ਉਹ ਪਿਸਤੌਲੋ ਪਿਸਤੌਲੀ ਖੇਡਣ ਲਾਤੇ ਇਹਨਾਂ ਨੇ, ਲੀਡਰਾਂ ਨੇ। ਇਹ 'ਚ ਉਹਨਾਂ ਦਾ ਕਸੂਰ ਨਹੀਂ ਮੁੰਡਿਆਂ ਦਾ, ਇਹ ਲੀਡਰਾਂ ਨੇ ਉਹਨਾਂ ਨੂੰ ਕਾਲਜਾਂ 'ਚ, ਸਕੂਲਾਂ 'ਚ ਸ਼ਕਤੀਆਂ ਦੇ ਕੇ ਉਹਨਾਂ ਨੂੰ ਜਿਹੜਾ ਭੜਕਾਤਾ, ਆਪਦੀਆਂ ਵੋਟਾਂ ਵਾਸਤੇ, ਆਪਦੇ ਮਕਸਦਾਂ ਵਾਸਤੇ ਵਰਤ ਕੇ, ਉਸ ਤੋਂ ਬਾਅਦ ਮੌਲੇ ਬਲਦ ਵਾਂਗੂ ਛੱਡਤੇ। ਉਸ ਤੋਂ ਬਾਅਦ ਉਹਨਾਂ ਕੋਲੇ ਪਿਸਤੌਲ ਆ ਗਏ, ਦੁਸ਼ਮਣੀਆਂ ਪੈ ਗਈਆਂ ਦੂਜਿਆਂ ਇੱਕ ਦੂਜਿਆਂ ਨਾਲ, ਫਿਰ ਉਹ ਹੁਣ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਕੈਨੇਡਾ ਦੇ ਵਿੱਚ ਇੱਕ ਅਖਬਾਰ 'ਚ ਪੜ੍ਹਿਆ ਸੀ ਇੱਕ ਵਾਰੀ ਕਿ ਜਿਹੜੇ ਗੈਂਗਸਟਰ ਨੇ, ਚਾਹੇ ਉਹ ਡਰੱਗਸ ਵਾਲੇ ਨੇ ਚਾਹੇ ਦੂਜੇ ਗੈਂਗਸਟਰ ਨੇ, ਉਹਨਾਂ ਦੀ ਐਵਰੇਜ ਏਜ 23 ਤੋਂ 24 ਸਾਲ ਹੈ। ਜੇ ਉਹ ਗੈਂਗ ਛੱਡ ਕੇ ਬਾਹਰ ਜਾਂਦੇ ਨੇ, ਆਮ ਆਮ ਜ਼ਿੰਦਗੀ ਜਿਉਂਦੇ ਨੇ, ਤਾਂ ਗੈਂਗ ਵਾਲੇ ਮਾਰ ਦਿੰਦੇ ਨੇ, ਤੇ ਜੇ ਨਹੀਂ ਛੱਡਦੇ, ਗੈਂਗ 'ਚ ਰਹਿੰਦੇ ਨੇ, ਤਾਂ ਪੁਲਿਸ ਦੇ ਐਨਕਾਊਂਟਰ 'ਚ ਮਰ ਜਾਂਦੇ ਨੇ। ਸੋ ਵੀਰੋ, ਇਸ ਗੱਲ ਦਾ ਮੈਨੂੰ ਦੁੱਖ ਹੈ ਕਿ ਡੀਜੀਪੀ ਪੰਜਾਬ ਕਹਿ ਰਿਹਾ ਕਿ ਚੋਣ ਨਤੀਜਿਆਂ ਤੋਂ ਬਾਅਦ ਬਣਾਵਾਂਗੇ ਕਾਨੂੰਨ। ਇਹਦਾ ਮਤਲਬ ਪਹਿਲਾਂ ਕਾਨੂੰਨ ਤੋਂ ਬਿਨਾਂ ਹੀ ਚੱਲਦਾ ਰਿਹਾ ਕੰਮ। ਇਹਦਾ ਮਤਲਬ ਪਹਿਲਾਂ ਜਿਹੜੇ ਕੋਈ ਨਾਭਾ ਜੇਲ੍ਹ ਚੋਂ ਭੱਜ ਗਿਆ, ਕੋਈ ਕਿਤੇ ਲੜਾਈਆਂ ਹੋ ਗਈਆਂ, ਇਹਦਾ ਮਤਲਬ ਸਭ ਲੀਡਰਾਂ ਦੀ ਸ਼ਹਿ ਤੇ ਹੋਇਆ ਕੰਮ। ਸੋ ਦੋਸਤੋ, ਹੌਲੀ ਹੌਲੀ ਇਹਨਾਂ ਦੇ ਖੁਲਾਸੇ ਹੁੰਦੇ ਰਹਿਣਗੇ, ਅਸੀਂ ਵੀ ਮੌਕੇ ਮੌਕੇ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ।